ਮੈਂ ਵਿਸ਼ਵਾਸ ਦਿਵਾਉਣਾ ਫ਼ਿਰੋਜ਼ਪੁਰ ਦੀ ਜਨਤਾ ਨੂੰ ਕਿ ਸਭ ਤੋਂ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਬਾਰਡਰ ਖੁਲ੍ਹਾਉਣ ਦਾ ਮੁੱਦਾ ਚੁੱਕੂੰਗਾ ਔਰ ਇਹਨੂੰ ਖੁਲ੍ਹਾਊਂਗਾ ਵੀ, ਫਾਜ਼ਿਲਕਾ ਦਾ ਵੀ, ਫ਼ਿਰੋਜ਼ਪੁਰ ਦਾ।
ਲੋਕ ਸਭਾ ਚੋਣਾਂ ਦਾ ਬੁਖਾਰ ਲੋਕਾਂ ਦੇ ਸਿਰ ਚੜ੍ਹ ਬੋਲਣ ਲੱਗਾ ਹੈ, ਜਿੱਥੇ ਵਰਕਰ, ਪਾਰਟੀਆਂ ਦੇ ਸਮਰਥਕ, ਉਮੀਦਵਾਰਾਂ ਦੇ ਚਾਹਵਾਨ ਪੂਰੀ ਤਰ੍ਹਾਂ ਸਰਗਰਮੀ ਦਿਖਾ ਰਹੇ ਆ, ਉੱਥੇ ਚੋਣਾਂ ਲੜਨ ਦੇ ਇੱਛੁਕ ਅਤੇ ਜਿੱਤ ਦਰਜ ਕਰਕੇ ਆਪੋ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰਨ ਵਾਲੇ ਦੀ ਇੱਛਾ ਰੱਖਦੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਨਾਮਜ਼ਦਗੀਆਂ ਵਿੱਢ ਦਿੱਤੀਆਂ ਗਈਆਂ। ਪੂਰੇ ਚਾਵਾਂ ਨਾਲ, ਉਤਸ਼ਾਹ ਨਾਲ ਅਤੇ ਆਸਾਂ ਨਾਲ ਜਿਹੜੇ ਨਾਮਜ਼ਦਗੀ ਪੱਤਰ ਭਰੇ ਜਾ ਰਹੇ ਆ। ਅੱਜ ਆਪਾਂ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਲੋਕ ਸਭਾ ਹਲਕਾ ਫ਼ਿਰੋਜ਼ਪੁਰ ਤੋਂ ਉਮੀਦਵਾਰ ਸਵਰਗਵਾਸੀ ਮਰਹੂਮ ਆਗੂ, ਤਿੰਨ ਵਾਰ ਲਗਾਤਾਰ ਫ਼ਿਰੋਜ਼ਪੁਰ ਤੋਂ ਜਿੱਤਾਂ ਦਰਜ ਕਰਨ ਵਾਲੇ ਜੋਰਾ ਸਿੰਘ ਮਾਨ ਸਾਬਕਾ ਸਾਂਸਦ ਦੇ ਹੋਣਹਾਰ ਸੁਪੁੱਤਰ ਨਰਦੇਵ ਸਿੰਘ ਬੋਬੀ ਮਾਨ ਦੀ, ਜੋ ਸ਼੍ਰੋਮਣੀ ਅਕਾਲੀ ਦਲ ਦਾ ਪੁੱਤ ਬਣ ਕੇ ਲੋਕ ਸਭਾ ਹਲਕਾ ਫ਼ਿਰੋਜ਼ਪੁਰ ਤੋਂ ਚੋਣ ਲੜ ਰਿਹਾ ਹੈ, ਜਿਸ ਵੱਲੋਂ ਬਹੁਤ ਹੀ ਸਾਦੇ ਅਤੇ ਗੁਰੂ ਸਾਹਿਬ ਦੇ ਆਸ਼ੇ ਅਨੁਸਾਰ ਕਾਗਜ਼ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਸਭ ਤੋਂ ਪਹਿਲਾਂ ਮਾਨ ਪਰਿਵਾਰ ਆਪਣੇ ਸਮਰਥਕਾਂ ਸਮੇਤ ਅਤੇ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਇੰਚਾਰਜਾਂ, ਵਿਧਾਇਕਾਂ, ਸਾਬਕਾ ਵਿਧਾਇਕਾਂ ਨੂੰ ਲੈ ਕੇ ਗੁਰਦੁਆਰਾ ਸਾਰਾਗੜ੍ਹੀ ਸਾਹਿਬ ਵਿਖੇ ਨਤਮਸਤਕ ਹੋਏ। ਪਰਿਵਾਰ ਨਾਲ ਰਲ ਕੇ ਅਰਦਾਸ ਬੇਨਤੀ ਕੀਤੀ ਅਤੇ ਗੁਰੂ ਸਾਹਿਬ ਤੋਂ ਲੋਕ ਸੇਵਾ ਕਰਨ ਦਾ ਆਸ਼ੀਰਵਾਦ ਮੰਗਿਆ। ਅਰਦਾਸ ਬੇਨਤੀ ਕਰਨ ਉਪਰੰਤ ਨਰਦੇਵ ਸਿੰਘ ਬੌਬੀ ਮਾਨ ਆਪਣੇ ਨਾਲ ਕੰਵਰਜੀਤ ਸਿੰਘ ਰੋਜੀ ਬਰਕੰਦੀ, ਵਰਦੇਵ ਸਿੰਘ ਨੋਨੀ ਮਾਨ, ਹਰਪ੍ਰੀਤ ਸਿੰਘ ਕੋਟ ਭਾਈ, ਜੋਗਿੰਦਰ ਸਿੰਘ ਜਿੰਦੂ, ਰੋਹਿਤ ਕੁਮਾਰ ਮਾਂਟੂ ਵੋਰਾ, ਬਚਿੱਤਰ ਸਿੰਘ ਪੀਏ ਆਦਿ ਅਕਾਲੀ ਦਲ ਦੇ ਸਿਰਕੱਢ ਆਗੂਆਂ ਨੂੰ ਨਾਲ ਲੈ ਕੇ ਜ਼ਿਲ੍ਹਾ ਚੋਣ ਅਫਸਰ ਦੇ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਨੇ ਆਪਣੇ ਨਾਮਜ਼ਦਗੀ ਪੱਤਰ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ ਰਾਜੇਸ਼ ਧੀਮਾਨ ਕੋਲ ਦਾਖਲ ਕਰਵਾਏ। ਇਸ ਤੋਂ ਇਲਾਵਾ ਉਹਨਾਂ ਦੀ ਧਰਮ ਪਤਨੀ ਅਤੇ ਭਤੀਜੇ ਵੱਲੋਂ ਵੀ ਨਾਮਜ਼ਦਗੀ ਪੱਤਰ ਭਰੇ ਗਏ। ਲੋਕ ਆਵਾਜ਼ ਬਣਨ ਦਾ ਦਾਅਵਾ ਕਰਦੇ ਹੋਏ ਨਰਦੇਵ ਸਿੰਘ ਬੌਬੀ ਮਾਨ ਨੇ ਕਿਹਾ ਕਿ ਉਹ ਫ਼ਿਰੋਜ਼ਪੁਰ ਦੇ ਹੋਣ ਵਾਲੇ ਵਿਕਾਸ ਨੂੰ ਮੁੱਖ ਰੱਖ ਕੇ ਦਿੱਲੀ ਪਹੁੰਚ ਆਵਾਜ਼ ਬੁਲੰਦ ਕਰਨਗੇ। ਪਛੜੇ ਫ਼ਿਰੋਜ਼ਪੁਰ ਦੀ ਨੁਹਾਰ ਬਦਲਣ ਲਈ, ਖਾਸ ਤੌਰ ਤੇ ਫ਼ਿਰੋਜ਼ਪੁਰ ਦੇ ਵਿਕਾਸ 'ਚ ਰੋੜਾ ਬਣੇ ਹਿੰਦ ਪਾਕ ਸਰਹੱਦ ਦੇ ਬੰਦ ਹੋਏ ਵਪਾਰ ਨੂੰ ਖੁਲਵਾਉਣ ਲਈ ਹਰ ਸੰਭਵ ਯਤਨ। ਆਓ ਸੁਣਦੇ ਹਾਂ ਕੀ ਕਹਿੰਦੇ ਆ ਨਰਦੇਵ ਸਿੰਘ ਬੌਬੀ ਮਾਨ।
ਨਾਮਜ਼ਦਗੀ ਪੱਤਰ ਅਸੀਂ ਭਰੇ ਹੈ।
ਮੈਂ ਵਿਸ਼ਵਾਸ ਦਿਵਾਉਣਾ ਹੈ ਫਿਰੋਜ਼ਪੁਰ ਵਾਸੀਆਂ ਨੂੰ, ਜੇ ਉਹ ਮੇਰੇ ਤੇ ਮਿਹਰ ਭਰੇ ਹੱਥ ਰੱਖਣਗੇ, ਜੋ ਮੇਰੇ ਤੋਂ ਚਾਹੁੰਦੇ ਆ ਉਹਨਾਂ ਤੇ ਮੈਂ ਪੂਰਾ ਉਤਰਾਂਗਾ। ਲੋੜਾਂ ਤਾਂ ਬੜੀਆਂ ਬਾਰਡਰ ਦੇ ਉੱਤੇ, ਕਿਉਂਕਿ ਜਿਹੜਾ ਸਾਡਾ ਫਿਰੋਜ਼ਪੁਰ ਪਾਰਲੀਮੈਂਟ ਕੰਸਟੀਚੁਐਂਸੀ ਹੈ, ਬਾਰਡਰ ਪੱਖੀ ਏਰੀਆ ਹੈ। ਪਹਿਲਾਂ ਡਿਵੈਲਪਮੈਂਟ ਵੀ ਹੋਈ ਹੈ ਇੱਥੇ, ਹੋਈ ਉਦੋਂ ਹੀ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਇੱਥੋਂ ਮੁੱਖ ਮੰਤਰੀ ਬਣਦੇ ਰਹੇ ਹੈ। ਪਰ ਲੋੜਾਂ ਜਿਹੜੀਆਂ ਅੱਜ ਸਭ ਤੋਂ ਵੱਡੀ ਮੁੱਖ ਲੋੜ ਹੈ ਬਾਰਡਰ ਖੁਲ੍ਹਾਉਣ ਦੀ ਹੈ, ਕਿਉਂਕਿ ਫਿਰੋਜ਼ਪੁਰ ਹੈ ਜਿਹੜਾ 1947 ਤੋਂ ਪਹਿਲਾਂ ਜਿਹੜਾ ਇਹਦਾ ਬਹੁਤ ਵੱਡਾ ਸ਼ਹਿਰ ਸੀਗਾ, ਲੇਕਿਨ ਬਾਰਡਰ ਤੇ ਹੋਣੇ ਕਰਕੇ ਬਹੁਤ ਪਛੜ ਗਿਆ ਹੈ। ਮੈਂ ਵਿਸ਼ਵਾਸ ਦਿਵਾਉਣਾ ਫਿਰੋਜ਼ਪੁਰ ਦੀ ਜਨਤਾ ਨੂੰ ਕਿ ਸਭ ਤੋਂ ਪਹਿਲਾਂ ਮੈਂ ਪਾਰਲੀਮੈਂਟ ਦੇ ਵਿੱਚ ਜਾ ਕੇ ਬਾਰਡਰ ਖੁਲ੍ਹਾਉਣ ਦਾ ਮੁੱਦਾ ਚੁੱਕੂੰਗਾ ਔਰ ਇਹਨੂੰ ਖੁਲ੍ਹਾਊਂਗਾ ਵੀ, ਫਾਜ਼ਿਲਕਾ ਦਾ ਵੀ, ਫਿਰੋਜ਼ਪੁਰ ਦਾ।